ਕਈ ਦੁਕਾਨਾਂ ਵਾਲੇ ਆਮ ਲੋਕਾਂ ਨੂੰ ਕਹਿ ਜਾਂਦੇ ਆ ਜੀ, ਕਹਿੰਦੇ ਜੱਟਾਂ ਦੇ ਭੱਠੇ ਵਾਲੇ ਟਾਈਲਾਂ ਸਸਤੀਆਂ ਤੋਂ ਦੇਈ ਜਾਂਦੇ ਆ, ਪਰ ਕੁਆਲਿਟੀ ਨਹੀਂ ਵਧੀਆ ਹੋਣੀ।
ਬਿਲਕੁਲ ਝੂਠ ਹੈ ਜੀ।
ਫਿਰ ਇੰਨੀ ਸਸਤੀ ਕਿਉਂ ਟਾਈਲ ਦਿੰਦੇ ਹੋ ਜੀ? ਤੀਹ ਤੀਹ ਰੁਪਏ ਕਿਤੇ ਟਾਈਲਾਂ ਮਿਲਦੀਆਂ ਨੇ ਬਾਜ਼ਾਰ 'ਚ, ਆਪਾਂ ਪਤਾ ਕਰੀਏ ਚਾਲੀ ਪੰਤਾਲੀ ਰੁਪਏ ਦਿੰਦੇ ਨੇ, ਤੁਸੀਂ ਤੀਹ ਰੁਪਏ ਕਿਉਂ ਦਿੰਦੇ ਹੋਗੇ?
ਅਸਲ ਦੇ ਵਿੱਚ ਕੀ ਹੈ ਜੀ, ਇਹ ਲੋਕਾਂ ਦੇ ਵਿੱਚ ਅਫਵਾਹ ਹੁੰਦੀ ਹੈ। ਤੀਹ ਰੁਪਏ ਵੇਚ ਕੇ ਵੀ ਸਾਨੂੰ ਸੰਤੁਸ਼ਟੀ ਹੈ, ਫਸਟ ਕੁਆਲਿਟੀ ਰੈਗੂਲਰ ਦਾ ਮਾਲ ਵੇਚਦੇ ਹਾਂ ਅਸੀਂ।
ਅੱਛਾ, ਇਹ ਚੋਂ ਬਚੀ ਜਾਂਦਾ ਕੁਛ ਨਾ ਕੁਛ?
ਵਧੀਆ ਜੀ, ਸਾਨੂੰ ਸੰਤੁਸ਼ਟੀ ਹੈ ਇਹਦੇ 'ਚ।
ਪਰ ਤੁਹਾਡਾ ਕਮਾਲ ਜ਼ਿਆਦਾ ਵੀ ਕਹਿੰਦਾ, ਮੰਨ ਲਓ ਟਰਾਲਿਆਂ ਦੇ ਟਰਾਲੇ ਲਈ ਜਾਂਦੇ ਨੇ, ਉਹ ਗਾਹਾਂ ਵੇਚੀ ਜਾਂਦੇ ਹੋਗੇ।
ਹਾਂ, ਹੁਣ ਜੇ ਤਾਂ ਅਸੀਂ ਕੋਈ ਇੱਕ ਅੱਧੀ ਪਿਕਅਪ ਵੇਚਣੀ ਹੋਵੇ ਜਾਂ ਹੋਰ ਹੈ, ਫਿਰ ਤਾਂ ਹੁੰਦਾ ਹੈ।
ਹਾਂਜੀ,
ਜੇ ਮਾਲ ਬਲਕ 'ਚ ਮੰਗਾਵਾਂਗੇ ਤਾਂ ਬਲਕ 'ਚ ਵੇਚਾਂਗੇ, ਕੁਦਰਤੀ ਗੱਲ ਹੈ ਵੀ ਪ੍ਰੋਫਿਟ ਤਾਂ ਰਹੂਗਾ ਨਾ
ਫਿਰ ਤੁਹਾਨੂੰ ਪਿੱਛੋਂ ਵੀ ਸਸਤਾ ਮਿਲਦਾ ਜਦੋਂ ਇਕੱਠਾ ਮਾਲ ਮੰਗਵਾਉਣੇ ਹੋ।
ਉਹਦੇ। ਹਾਂ, ਉਸ ਤਰ੍ਹਾਂ ਹੀ ਹੈ ਜੀ, ਜਦੋਂ ਆਪਾਂ ਇਕੱਠਾ ਮੰਗਾਵਾਂਗੇ ਸਸਤਾ ਵੀ ਪਊਗਾ, ਹਨਾ।
ਹਾਂਜੀ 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 ਹਾਂਜੀ
ਤੇ ਬਾਕੀ ਆਏ ਆ ਵੀ ਹੁਣ ਜੇ ਆਪਾਂ ਤੇਤੀ ਚੌਂਤੀ ਵੇਚ ਲਾਂਗੇ, ਉਹਦੇ ਤੇ ਵੀ ਸੰਤੁਸ਼ਟੀ ਕਰਨੀ ਪਊਗੀ ਤੇ ਤੀਹ ਤੇ ਵੀ ਕਰਨੀ ਪਊਗੀ।
ਹਾਂਜੀ ਹਾਂ। ਅੱਛਾ ਅੱਛਾ ਜੀ, ਜਾਣੀ ਕਿ ਮਾਲ ਦੀ ਗਾਰੰਟੀ ਹੁੰਦੀ ਵਧੀਆ ਹੁੰਦੀ।
ਹਾਂ, ਮਾਲ ਦੀ ਗਾਰੰਟੀ ਹੈ ਜੀ। ਅਸੀਂ ਕਹਿੰਦੇ ਹਾਂ ਵੀ ਅਸੀਂ ਰੈਗੂਲਰ ਦਾ ਮਾਲ ਵੇਚਦੇ ਹਾਂ ਤੇ ਪ੍ਰੀਮੀਅਮ ਦਾ ਮਾਲ ਸਾਡੇ ਕੋਲੇ ਜੀ, ਜਿਵੇਂ ਦੋ ਬਾਈ ਚਾਰ ਦੀ ਟਾਇਲ ਹੈ, ਅਸੀਂ ਤੀਹ ਰੁਪਏ ਵੇਚਦੇ ਹਾਂ।
ਹਾਂਜੀ ਹਾਂਜੀ।
ਇਸੇ ਤਰ੍ਹਾਂ ਬੱਤੀ ਚੌਂਹਠ 'ਚ ਸਾਡੇ ਕੋਲ ਸਤਾਈ ਰੁਪਈਆਂ ਤੋਂ ਸਟਾਰਟ ਹੋ ਜਾਂਦੇ, ਸਤਾਈ ਰੁਪਏ ਦੇ ਵਿੱਚ ਵੀ ਸਟਾਰਟ ਹੈ ਜੀ।
ਆ ਸਤਾਈ ਰੁਪਏ ਵੀ ਟਾਇਲ ਹੈਗੀ ਹੈ ਜੀ।
ਸਤਾਈ ਤੋਂ ਸਟਾਰਟ ਹੋ ਕੇ ਜੀ ਚਾਲੀ ਬਿਆਲੀ ਰੁਪਏ ਤੱਕ ਵੇਚਦੇ ਹਾਂ ਅਸੀਂ। ਹਾਂਜੀ, ਸੈਂਟਰੀ ਦਾ ਸਮਾਨ ਹੈ ਜੀ, ਜਿਹੜਾ ਮਰਜ਼ੀ ਲੈ ਲਓ।
ਅੱਛਾ, ਹੋਰ ਕੀ ਕੀ ਮਿਲ ਜਾਂਦਾ ਆਪਣੇ ਲਵੇ ਟਾਈਲਾਂ ਤੋਂ ਇਲਾਵਾ?
ਸਾਡੇ ਕੋਲੇ ਕੈਰੋਵੇਟ ਦੀ ਗੈਲਰੀ ਹੈ।
ਅੱਛਾ ਜੀ।
ਹਾਂ, ਉਹਦੇ 'ਚ ਦਸ ਸਾਲ ਦੀ ਗਾਰੰਟੀ ਹੈ। ਜੇ ਤੁਸੀਂ ਸੀਟ ਲੈਂਦੇ ਹੋ, ਕੋਈ ਟੂਟੀ ਲੈਂਦੇ ਹੋ, ਜੋ ਵੀ ਦਸ ਸਾਲ ਦੀ ਗਾਰੰਟੀ ਹੈ। ਆਪੇ ਕੰਪਨੀ ਆ ਕੇ ਇਹਨੂੰ ਉਹ ਕਰੂਗੀ, ਘਰੇ ਆ ਕੇ ਬਦਲ ਕੇ ਜਾਊਗੀ ਜੇ ਕੋਈ ਪ੍ਰੋਬਲਮ ਆਉਂਦੀ ਹੈ।
ਅੱਛਾ, ਘਰੇ ਆ ਕੇ ਬਦਲ ਕੇ ਜਾਓ, ਤੁਹਾਡੇ ਲਵੇ ਆਉਣ ਦੀ ਲੋੜ ਨਹੀਂ, ਕੰਪਨੀ ਦੀ ਗਾਰੰਟੀ ਹੈਗੀ।
ਕੰਪਨੀ ਦੀ ਗਾਰੰਟੀ ਹੈ ਜੀ ਸਾਡੀ।
ਕਈ ਵਾਰ ਕੰਪਨੀ ਵਾਲੇ ਫਿਰ ਲਾਰੇ ਜਿਹੇ ਲਈ ਜਾਂਦੇ, ਉਹਦੀ ਜ਼ਿੰਮੇਵਾਰੀ ਕਿਹਦੀ ਆ?
ਨਹੀਂ ਜੀ, ਚੌਵੀ ਘੰਟਿਆਂ ਦੇ ਵਿੱਚ ਵਿੱਚ ਉਹਨਾਂ ਨੇ ਤੁਹਾਡੀ ਜਿਹੜੀ ਆਪਾਂ ਕੰਪਲੇਂਟ ਪਾਈ ਆ ਉਹਦਾ ਸੋਲਵ ਕਰਨੀ ਹੈ।
ਆਹ ਚੱਕੋ ਬਾਈ, ਚੌਵੀ ਘੰਟਿਆਂ ਦੇ ਵਿੱਚ ਵਿੱਚ ਜੇ ਤੁਹਾਡੀ ਟੂਟੀ ਘਰੇ ਖਰਾਬ ਹੁੰਦੀ ਆ ਤਾਂ ਘਰੇ ਆ ਕੇ ਬਦਲ ਕੇ ਜਾਣਗੇ, ਤੁਹਾਨੂੰ ਇਹਨਾਂ ਕੋਲੇ ਆਉਣ ਦੀ ਲੋੜ ਨਹੀਂ ਹੈਗੀ। ਤੇ ਫਿਰ ਮਹਿੰਗੀਆਂ ਤਾਂ ਨਹੀਂ ਹੈਗੀਆਂ ਬਾਹਲੀਆਂ?
ਹਾਂਜੀ, ਕੋਈ ਮਹਿੰਗੀਆਂ ਨਹੀਂ ਜੀ। ਜੇ ਆਪਾਂ ਦੇਖੀਏ ਦਸ ਸਾਲ ਦਾ ਵਕਫਾ ਵੀ ਬਹੁਤ ਹੁੰਦਾ।
ਜਿਵੇਂ ਇੱਕ ਕਾਲਾ ਪੱਥਰ ਦੇਖ ਰਹੇ ਆਪਾਂ, ਇਹ ਦੁਕਾਨਾਂ ਤੇ ਦੋ ਢਾਈ ਸੌ ਰੁਪਏ ਫੁੱਟ ਦਿੰਦੇ ਆ, ਆਪਣੇ ਲਈ ਕਿੰਨੇ ਕੁ ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈਗਾ?
ਹਾਂਜੀ, ਸਾਡੇ ਕੋਲੇ ਸੱਤਰ ਪਝੱਤਰ ਰੁਪਈਆ ਤੋਂ ਸਟਾਰਟ ਹੋ ਜਾਂਦਾ ਜੀ ਗ੍ਰੇਨਾਈਟ।
ਅੱਛਾ, ਇੰਨਾ ਸਸਤਾ ਇਹ?
ਹਾਂਜੀ ਹਾਂਜੀ।
ਇਹਦੀ ਫਿਰ ਕੋਈ ਜ਼ਿਆਦਾ ਕੁਆਲਿਟੀ ਤਾਂ ਨਹੀਂ ਮਾੜੀ?
ਨਹੀਂ, ਕੋਈ ਕੁਆਲਿਟੀ ਮਾੜੀ ਨਹੀਂ ਜੀ।
ਕਿਤੇ ਕਈ ਵਾਰ ਵਿੱਚੋਂ ਨਿਕਲੀ ਜੇ ਜਾਵੇ, ਸੂਰਾ ਜਿਹਾ ਨਿਕਲੀ ਜੇ।
ਨਹੀਂ ਨਹੀਂ, ਕੁਛ ਵੀ ਨਹੀਂ, ਬਿਲਕੁਲ ਵੀ। ਗੋਲਾ ਵੀ ਨਾਲ ਦਾ ਬਣੂਗਾ।
ਹਾਂਜੀ।
ਅਗਰ ਆਪਾਂ ਜੇ ਸਾਊਥ ਦਾ ਜਾਵਾਂਗੇ, ਸਾਊਥ ਦੇ ਵਿੱਚ ਹੈ, ਉਹ ਵੀ ਆਪਣੇ ਕੋਲੇ ਅਵੇਲੇਬਲ ਹੈ।
ਹੂੰ।
ਇਹ ਤਾਂ ਜਿਵੇਂ ਜਿਵੇਂ ਕੋਈ ਕੁਆਲਿਟੀ ਲਵਾਂਗੇ ਉਵੇਂ ਜਿਵੇਂ ਰੇਟ ਹੋਣਗੇ।
ਜਿਵੇਂ ਬਾਥਰੂਮ ਚ ਲਾਉਣ ਵਾਲੀਆਂ ਟਾਈਲਾਂ ਹੁੰਦੀਆਂ ਨੇ ਜੀ, ਇਹ ਵੀ ਪੰਜਾਹ ਸੱਠ ਸੱਠ ਰੁਪਏ ਦੀ ਜਾਂਦੇ ਨੇ ਜਿਹੜੀ ਆਹ ਟਾਈਲਾਂ ਦੇਖ ਰਹੇ ਆਪਾਂ।
ਹਾਂਜੀ ਹਾਂਜੀ। ਨਹੀਂ, ਜੇ ਹੁਣ ਦੋ ਬਾਈ ਦੋ ਦੀ ਫੁੱਲ ਬੋਡੀ ਟਾਇਲ ਹੈ ਜੀ।
ਤੁਸੀਂ ਕੀ ਰੇਟ ਦਿੰਦੇ ਹੋ? ਦੋ ਬਾਈ ਦੋ ਦੀ ਕੀ ਰੇਟ ਦਿੰਦੇ ਹੋਗੇ?
ਹਾਂਜੀ, ਉਹ ਵੀ ਸਾਡੇ ਕੋਲੇ ਚਾਲੀ ਰੁਪਈਆਂ ਤੱਕ ਵਧੀਆ ਟਾਇਲ ਮਿਲ ਜਾਂਦੀ ਹੈ ਪ੍ਰੀਮੀਅਮ ਦੇ ਵਿੱਚ।
ਅੱਛਾ, ਇੱਕ ਹੋਰ ਲਾਂਭਾ ਜੀ ਇਹਨਾਂ ਦੁਕਾਨਾਂ ਵਾਲਿਆਂ ਦਾ, ਆਮ ਸ਼ੋਰੂਮ ਵਾਲਿਆਂ ਦਾ, ਵੀ ਟਾਈਲਾਂ ਰੱਖ ਲੈਂਦੇ ਆ ਉਹ ਘੱਟੋ ਘੱਟ ਸੌ ਡਿਜ਼ਾਈਨ, ਜਿਹੜਾ ਡਿਜ਼ਾਈਨ ਫਿੱਟ ਆ ਜਾਂਦਾ ਗਾ, ਦੇ ਕੇ ਵੀਹ ਕੁ ਡੱਬੇ ਕਹਿੰਦੇ ਨੇ ਜੀ ਮਾਲ ਮੁੱਕ ਗਿਆ, ਮਾਲ ਆਊਗਾ, ਫਿਰ ਉਹ ਬਦਲ ਬਦਲ ਲੋਕਾਂ ਨੂੰ ਲਾਉਣਾ ਪੈਂਦਾ, ਮਾਲ ਲਿਆ ਕੇ ਨਹੀਂ ਦਿੰਦੇ ਹੈਗੇ।
ਹਾਂਜੀ ਹਾਂਜੀ ਹਾਂਜੀ।
ਤੁਹਾਡੇ ਲਈ ਕਿੰਨਾ ਕੁ ਮਾਲ ਹੁੰਦਾ ਸਟਾਕ 'ਚ?
ਸਾਡੇ ਕੋਲੇ ਸਟਾਕ ਦੇ ਵਿੱਚ ਅਸੀਂ ਦੋ ਦੋ ਘੋੜੇ ਸਟਾਕ ਦੇ ਵਿੱਚ ਜਮ੍ਹਾਂ ਰੱਖਦੇ ਹਾਂ।
ਅੱਛਾ, ਜਿਹੜਾ ਮਾਲ ਤੁਹਾਡੇ ਲਈ ਜਾਣੀ ਕਿ ਲੱਗਿਆ ਹੋਇਆ ਅੱਗੇ ਨਾ, ਵੀ ਉਹ ਸਾਰਾ ਸਟਾਕ ਤਾਂ ਹੈਗੀ ਹੈਗਾ, ਚਾਹੇ ਕੋਈ ਪੰਜ ਪੰਜ ਹਜ਼ਾਰ ਫੁੱਟ ਮੰਗ ਲੈ, ਚਾਹੇ ਪੰਜਾਹ ਹਜ਼ਾਰ ਫੁੱਟ ਮੰਗ ਲੈ, ਦੇ ਦੋਗੇ?
ਹਾਂਜੀ ਹਾਂ ਹਾਂ, ਅਵੇਲੇਬਲ ਹੋ। ਹਾਂਜੀ ਹਾਂਜੀ, ਅਵੇਲੇਬਲ ਹੋਊਗਾ, ਜਿੰਨਾ ਮਰਜ਼ੀ ਮੰਗ ਲਿਓ, ਪੰਜ ਹਜ਼ਾਰ ਦਸ ਹਜ਼ਾਰ ਫੁੱਟ ਜਿੰਨਾ ਚਾਹੀਦਾ ਕਸਟਮਰ ਨੂੰ ਉਨਾ ਅਸੀਂ ਅਵੇਲੇਬਲ ਹੁੰਦਾ ਹੈ। ਅਸੀਂ ਪਹਿਲਾਂ ਦੇਖਦੇ ਹਾਂ ਵੀ ਆਪਣੇ ਕੋਲ ਆਹ ਮਾਲ ਅਵੇਲੇਬਲ ਹੈਗਾ, ਫਿਰ ਹੀ ਅਸੀਂ ਅੱਗੇ ਕਮਿਟਮੈਂਟ ਕਰਦੇ ਹਾਂ।
ਹਾਂਜੀ, ਵਧੀਆ ਗੱਲ ਹੈ ਜੀ।
ਉਸ ਤਰ੍ਹਾਂ ਨਹੀਂ ਹੈ ਵੀ ਆਪਾਂ ਅਗਲੇ ਨੂੰ ਚੁਕਾਤਾ, ਮਗਰੋਂ ਗੇੜੇ ਕੱਢਦਾ ਰਹੇ।
ਹਾਂਜੀ ਹਾਂਜੀ ਹਾਂ। ਜਿਵੇਂ ਫਰੰਟ ਤੇ ਲਾਉਣ ਵਾਲੀਆਂ ਟਾਈਲਾਂ ਆ ਗਈਆਂ ਜੀ, ਇਹ ਕਿੰਨੇ ਕੁ ਰੁਪਏ ਤੋਂ ਸਟਾਰਟ ਹੋ ਜਾਂਦੀਆਂ ਨੇ?
ਹਾਂਜੀ, ਇਹ ਸਾਡੇ ਕੋਲੇ ਬੱਤੀ ਰੁਪਈਆਂ ਤੋਂ ਸਟਾਰਟਿੰਗ ਹੈ ਜੀ, ਵਧੀਆ ਪ੍ਰੀਮੀਅਮ ਦੇ ਵਿੱਚ।
ਅੱਛਾ, ਕਈ ਵਾਰ ਕਈ ਵਾਰ ਟਾਈਲਾਂ ਲੈ ਕੇ ਡਿੱਗਣ ਲੱਗ ਜਾਂਦੇ ਨੇ, ਉਹ ਕੀ ਕਾਰਨ ਹੁੰਦਾ ਜੀ?
ਹੈ
ਜਿਵੇਂ ਆਪਾਂ ਕੋਠੀ ਪਾ ਲਈ ਜੀ, ਕੋਠੀ ਤੇ ਲਾ ਦਿੰਦੇ ਆ ਪੰਜਾਹ ਸੱਠ ਲੱਖ ਰੁਪਈਆ, ਟਾਈਲਾਂ ਲਾ ਦਿੰਦੇ ਆ ਫਰੰਟ ਤੇ, ਉਹ ਛੇ ਕੁ ਮਹੀਨੇ ਬਾਅਦ ਲੈ ਲਟਕ ਜਾਂਦੇ ਨੇ।
ਹਾਂਜੀ ਹਾਂਜੀ।
ਉਹਦੇ ਕਿਹਦੀ ਘਾਟ ਆ, ਟਾਈਲਾਂ ਵਾਲੇ ਦੀ ਘਾਟ ਆ ਜਾਂ ਮਿਸਤਰੀ ਦੀ ਘਾਟ ਆ?
ਨਹੀਂ, ਉਹ ਘਾਟ ਕਿਸੇ ਦੀ ਨਹੀਂ ਜੀ। ਅਸਲ ਦੇ ਵਿੱਚ ਆਪਾਂ ਜਿਹੜਾ ਕੈਮੀਕਲ ਐਡਹੈਸਿਵ ਬੋਲ ਦਿੰਦੇ ਆ, ਉਹ ਆਪਾਂ ਇਸ ਤਰ੍ਹਾਂ ਦਾ ਯੂਜ਼ ਕਰ ਲੈਂਦੇ ਆ, ਮਟੀਰੀਅਲ ਘਟੀਆ ਲਾ ਲਓ ਜਾਂ ਹੋਰ, ਉਹਦੇ ਹੀ ਬਦੌਲਤ ਇਹ ਹੁੰਦਾ।
ਹਾਂਜੀ। ਅੱਛਾ।
ਅੱਗੇ ਤਾਂ ਲੋਕ ਚੂਨੇ 'ਚ ਵੀ ਲਾ ਲੈਂਦੇ ਸੀਗੇ, ਹੁਣ ਐ ਜਿਹੋ ਜਿਹੀ ਕੁਆਲਿਟੀ ਆ ਗਈ, ਉਹੋ ਜਿਹਾ ਆਪਾਂ ਨੂੰ ਮੇਨਟੇਨ ਰੱਖਣ ਵਾਸਤੇ ਚੰਗਾ ਐਡਹੈਸਿਵ ਵਰਤਣਾ ਪਊਗਾ।
ਹਾਂਜੀ ਹਾਂ, ਵਧੀਆ ਗੱਲ ਹੈ। ਉਹ ਸਾਰਾ ਕੁਝ ਆਪਣੇ ਕੋਲੋਂ ਮਿਲਦਾ ਜੀ?
ਹਾਂਜੀ, ਸਾਰਾ ਕੁਝ ਅਵੇਲੇਬਲ ਹੋਊਗਾ ਜੀ।
ਜੇ ਕਿਸੇ ਨੇ ਕੋਠੀ ਪਾਉਣੀ ਆ ਮੰਨ ਲਓ ਹਨਾ ਜੀ, ਤੁਹਾਡੇ ਕੋਲੋਂ ਸਾਰਾ ਸਮਾਨ ਚੱਕ ਲਏ, ਇੱਟਾਂ ਵੀ ਤੁਹਾਡੇ ਕੋਲੋਂ ਮਿਲ ਜਾਣਗੀਆਂ ਮੰਨ ਲਓ ਨਾ, ਸਾਰਾ ਕੁਝ।
ਹਾਂਜੀ ਹਾਂਜੀ, ਇੱਟਾਂ ਵੀ ਮਿਲ ਜਾਣਗੀਆਂ ਜੀ।
ਚਲੋ ਇੱਟ ਦੂਰ ਭੇਜਣੀ ਔਖੀ ਹੈਗੀ, ਜਿਵੇਂ ਟਾਈਲਾਂ ਦਾ ਹੋ ਗਿਆ, ਟੂਟੀਆਂ ਦਾ ਸਮਾਨ ਹੋ ਗਿਆ, ਕਿੰਨਾ ਕੁ ਫਾਇਦਾ ਹੋ ਜੂ ਇੱਕ ਪਰਿਵਾਰ ਦਾ ਕੋਠੀ?
ਹਾਂਜੀ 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 ਘੱਟੋ ਘੱਟ ਅਸੀਂ ਪੰਜਾਹ ਸੱਠ ਹਜ਼ਾਰ ਰੁਪਏ ਦਾ ਫਾਇਦਾ ਮੰਨ ਕੇ ਚੱਲਦੇ ਹਾਂ ਵੀ ਕਸਟਮਰ ਦਾ ਹੁੰਦਾ ਸਾਡੇ ਕੋਲੇ ਆਉਣ ਤੇ।
ਜੇ ਬਾਈ ਤੁਸੀਂ ਕੋਠੀ ਪਾਉਣੀ ਆ ਨਾ, ਤਾਂ ਇੱਕ ਕੋਠੀ ਪਿੱਛੇ ਪੰਜਾਹ ਸੱਠ ਹਜ਼ਾਰ ਰੁਪਏ ਦਾ ਫਾਇਦਾ ਤੁਹਾਡਾ ਸਰਦਾਰ ਜੀ ਕਰਨਗੇ, ਤੇ ਕੁਆਲਿਟੀ ਸਾਰੀ ਜਾਣੀ ਕਿ ਇੱਕ ਨੰਬਰ ਹੈ ਜੀ।
ਬਿਲਕੁਲ ਬਿਲਕੁਲ ਇੱਕ ਨੰਬਰ ਜੀ। ਇਹਦੇ ਦੇਖੋ ਜੀ, ਕਸਟਮਰ ਸਾਡੇ ਲਈ ਇੱਕ ਰੱਬ ਦਾ ਰੂਪ ਹੀ ਹੁੰਦਾ, ਅਸੀਂ ਇਹਦੇ 'ਚ ਧੋਖਾਧੜੀ ਨਹੀਂ ਕਰਦੇ।
ਜਿਹੜੀ ਚੀਜ਼ ਕਹਿ ਕੇ ਦਿਓਗੇ ਉਹ ਹੋਊਗੀ ਹੋਊਗੀ। ਹਾਂਜੀ ਹਾਂ,
ਜਿਹੜੀ ਗੱਲ ਹੋਊ ਸਾਡੇ ਕੋਲੇ, ਜਿਹੜੀ ਚੀਜ਼ ਹੋਊ ਉਹੀ ਦੱਸਾਂਗੇ।
ਬਿਲਕੁਲ ਜੀ।
ਇਹ ਨਹੀਂ ਹੈ ਵੀ ਆਪਾਂ ਹੋਰ ਕਹਿ ਦਾਂਗੇ ਵੀ ਚੰਗੀ ਆ ਜਾਂ ਮਾੜੀ ਆ, ਨਹੀਂ।
ਹਾਂ
ਜੇ ਪ੍ਰੀਮੀਅਮ ਹੈ ਤਾਂ ਅਸੀਂ ਪ੍ਰੀਮੀਅਮ ਹੀ ਵੇਚਦੇ ਹਾਂ ਤੇ ਪ੍ਰੀਮੀਅਮ ਹੀ ਕਹਿੰਦੇ ਹਾਂ, ਇਹ ਨਹੀਂ ਹੈ।
ਹਾਂਜੀ। ਤੇ ਆਪਣੀ ਲੋਕੇਸ਼ਨ ਕਿੱਥੇ ਹੈ ਜੀ?
ਮੌੜ ਕਲਾਂ ਜੀ।
ਮੌੜ ਕਲਾਂ, ਜਦੋਂ ਮਾਨਸਾ ਤੋਂ ਮੌੜ ਕਲਾਂ ਨੂੰ ਜਾਈਏ, ਮੌੜ ਕਲਾਂ ਪਹੁੰਚਣ ਤੋਂ ਪਹਿਲੀ ਆ ਤੁਸੀਂ ਵੀਡੀਓ ਤੇ ਵੇਖ ਹੀ ਰਹੇ ਹੋ ਬਈ, ਜੱਟਾਂ ਦੇ ਭੱਠੇ ਵਾਲਿਆਂ ਦਾ ਟਾਈਲਾਂ ਦਾ ਸ਼ੋਰੂਮ।
ਮਾ ਹਾਂਜੀ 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 ਟਾਈਲਾਂ, ਜਿਹੜੀ ਵੀ ਟਾਇਲ ਮੌੜ ਜੱਟਾਂ ਦੇ ਭੱਠੇ ਵਾਲੇ ਕਰਕੇ ਸਾਨੂੰ ਜ਼ਿਆਦਾ ਜਾਣਦੇ ਆ।
ਹਾਂਜੀ। ਇਹ ਕਿਉਂ ਜਾਣਦੇ ਜੱਟਾਂ ਦੇ ਭੱਠੇ ਵਾਲੇ ਜੀ?
ਸਟਾਰਟਿੰਗ ਦੇ ਵਿੱਚ ਸਾਡੇ ਜਿਹੜੇ ਭੱਠੇ ਸੀਗੇ ਜੀ, ਹੁਣ ਵੀ ਅਸੀਂ ਭੱਠਿਆਂ ਦਾ ਕੰਮ ਕਰਦੇ ਹਾਂ।
ਅੱਛਾ ਜੀ। ਅੱਛਾ ਜੀ।
ਸਾਡੀ ਜਿਹੜੀ ਪਛਾਣ ਬਣੀ ਹੈ ਭੱਠਿਆਂ ਦੀ ਬਦੌਲਤ ਬਣੀ ਹੈ। ਇਹ ਤਾਂ ਨਾਲ ਟਾਈਲਾਂ ਦਾ ਵੀ ਇਹਦੇ ਨਾਲ ਰਿਲੇਟਡ ਕੰਮ ਸੀਗਾ, ਸਾਨੂੰ ਵਧੀਆ ਲੱਗਿਆ।
ਤੇ ਨਾਲ ਦੀ ਨਾਲ ਟਾਈਲਾਂ ਦਾ ਕੰਮ ਚਲਾ ਲਿਆ। ਹਾਂਜੀ
ਦੇਖੋ, ਹਰ ਇੱਕ ਬੰਦਾ ਕੰਮ ਪੈਸੇ ਵਾਸਤੇ ਹੀ ਕਰਦਾ ਹੈ, ਕਿਉਂ ਅਸੀਂ ਵੀ ਤਾਂ ਮਿਹਨਤ ਕਰਦੇ ਹਾਂ।
ਹਾਂਜੀ ਹਾਂ, ਹਾਂਜੀ ਬਿਲਕੁਲ ਜੀ।
ਸਾਨੂੰ ਵੀ ਸਾਡੇ ਕੋਲ ਕਿੰਨੇ ਮੁੰਡੇ ਵੀ ਕੰਮ ਕਰਦੇ ਆ, ਹੋਰ ਰੁਜ਼ਗਾਰ ਕਾਫੀ ਬੰਦਿਆਂ ਨੂੰ ਅਸੀਂ ਰੁਜ਼ਗਾਰ ਦਿੱਤਾ ਹੋਇਆ।
ਹਾਂ, ਕਿੰਨੇ ਬੰਦੇ ਨੂੰ ਰੁਜ਼ਗਾਰ ਦੇ ਰੱਖਿਆ ਜੀ। ਵਧੀਆ ਗੱਲ ਆ ਤੁਹਾਡਾ, ਇਹ ਬਹੁਤ ਵਧੀਆ ਪੁੰਨ ਦਾ ਕੰਮ ਆ ਜੀ।
ਹਾਂਜੀ ਤੇ
ਪਤਾ ਨਹੀਂ ਕਿੰਨੇ ਕੁ ਚੁੱਲ੍ਹਿਆਂ, ਚਲੋ ਹੋਣਾ ਪਰਮਾਤਮਾ ਨੇ ਕਰਨਾ ਹੁੰਦਾ ਹੈਗਾ, ਵੀ ਤੁਹਾਡੇ ਜਰੀਏ ਉਹਨਾਂ ਦੇ ਚੁੱਲ੍ਹਿਆਂ 'ਚ ਅੱਗ ਮੱਚ ਰਹੀ ਹੈਗੀ।
ਹਾਂਜੀ, ਚਲੋ ਅਸੀਂ ਤਾਂ ਨਹੀਂ ਕਹਿੰਦੇ ਵੀ ਸਾਡੀ ਬਦੌਲਤ ਹੈ, ਕਰਨ ਵਾਲਾ ਤਾਂ ਪਰਮਾਤਮਾ ਹੈ।
ਨਹੀਂ,
ਚਲੋ ਫਿਰ ਵੀ ਇੱਕ ਜਰੀਆ ਬਣ ਜਾਂਦਾ ਬੰਦਾ, ਤੇ ਉਹਦੀ ਬਦੌਲਤ ਅਸੀਂ ਕਹੀ ਜਾਂਦੇ ਵੀ ਚਲੋ ਠੀਕ ਹੈ, ਵੀ ਕੁੱਲ ਮਿਲਾ ਕੇ ਜਿੰਨਾ ਕੁ ਅਸੀਂ ਕਰਦੇ ਹਾਂ ਆਪਣੇ ਤੌਰ ਤੇ ਵਧੀਆ ਕਰਦੇ ਹਾਂ, ਬਾਕੀ ਕਸਟਮਰ ਦੱਸਦੇ ਆ।
ਹਾਂ, ਜਰੀਆ ਬਣਦਾ। ਹਾਂਜੀ ਹਾਂਜੀ ਹਾਂ। ਬਾਕੀ ਚਲੋ ਪਰਮਾਤਮਾ ਨਾ ਜੀ ਸਾਰਾ ਕੁਝ।
ਹਾਂਜੀ ਹਾਂਜੀ
ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਬਈ, ਜਿਹਨੇ ਵੀ ਨਵਾਂ ਘਰ ਕੋਠੀ ਪਾਉਣੀ ਆ, ਕੋਠੀ 'ਚ ਲੱਗਣ ਵਾਲਾ ਸਾਰਾ A to Z ਸਮਾਨ ਸਰਦਾਰ ਜੀ ਤੁਹਾਨੂੰ ਦੇਣਗੇ, ਤੇ ਇੱਕ ਕੋਠੀ ਮਗਰ ਪੰਜਾਹ ਸੱਠ ਹਜ਼ਾਰ ਰੁਪਏ ਦਾ ਫਾਇਦਾ ਹੋਊਗਾ।
ਹਾਂਜੀ
ਬਾਕੀ ਸਕਰੀਨ ਤੇ ਨੰਬਰ ਚੱਲ ਰਹੇ ਨੇ, ਜ਼ਿਆਦਾ ਜਾਣਕਾਰੀ ਤੇ ਫੋਨ ਕਰਕੇ ਲੈ ਸਕਦੇ ਹੋ। ਤੇ ਇੱਕ ਇਹਨਾਂ ਦਾ ਪੇਜ ਪਾਇਆ, ਸਕਰੀਨ ਸ਼ਾਟ ਵੀ ਪਾਇਆ, ਇੰਸਟਾਗ੍ਰਾਮ ਦਾ ਪੇਜ ਹੈਗਾ, ਇਹਨਾਂ ਨਾਲ ਕਿਹੜੀ ਕਿਹੜੀ ਕੁਆਲਿਟੀ ਆਉਂਦੀ ਆ ਸਾਰਾ ਕੁਝ ਇਹ ਪੇਜ ਤੇ ਦਿਖਾਉਂਦੇ ਰਹਿੰਦੇ ਆ, ਉਹ ਵੇਖਣ ਲਈ ਪੇਜ ਫੋਲੋ ਜ਼ਰੂਰ ਕਰ ਲਿਓ।
ਜੀ।
ਧੰਨਵਾਦ।